ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਇੱਥੇ ਸਵੇਰ ਦਾ ਟਾਈਮ ਸੀ ਹਨਾ, ਤੇ ਕੱਪੜੇ ਸੁੱਕ ਗਏ ਸੀਗੇ ਤੇ ਅੱਜ ਨਾ ਮੌਸਮ ਠੀਕ ਸੀਗਾ, ਮਤਲਬ ਪਹਿਲਾਂ ਦੇ ਮੁਕਾਬਲੇ। ਥੋੜ੍ਹੇ ਦਿਨ ਤਾਂ ਬੜੀ ਤੇਜ਼ ਧੁੱਪ ਪੈਂਦੀ ਸੀ ਹਨਾ, ਤੇ ਬੜਾ ਐਂ ਲੱਗਦਾ ਹੁੰਦਾ ਸੀ ਕੋਠੇ ਤੇ ਚੜ੍ਹਨਾ ਨਾ, ਤੇ ਐਵੇਂ ਲੱਗਣਾ ਉਹ ਵੀ ਛੇਤੀ ਛੇਤੀ ਉਤਾਰ ਕੇ ਕੱਪੜੇ ਤੇ ਨੀਚੇ ਜਾਈਏ ਹਨਾ। ਅੱਜ ਨਾ ਚਾਰੇ ਪਾਸੇ ਠੀਕ ਹੈ, ਜਿਵੇਂ ਧੁੰਦਲੀ ਜਿਹੀ ਧੁੱਪ ਹੁੰਦੀ ਹੈ ਨਾ, ਮਤਲਬ ਕਰਾਰੀ ਜਿਹੀ ਨਹੀਂ, ਕਰੜੀ ਜਿਹੀ ਧੁੱਪ ਕਹਿੰਦੇ ਆ ਜਿਹਨੂੰ ਆਪਾਂ, ਉਵੇਂ ਨਹੀਂ, ਥੋੜ੍ਹਾ ਜਿਹਾ ਫਰਕ ਸੀਗਾ ਹਨਾ। ਤੇ ਅੱਗੇ ਤਾਂ ਅੱਜ ਕੱਲ੍ਹ ਵੈਸੇ ਸ਼ੁਰੂ ਹੋ ਜਾਂਦਾ ਜਦੋਂ ਆਪਾਂ ਸਫਾਈਆਂ ਕਰਦੇ ਹਾਂ ਨਾ ਦੀਵਾਲੀ ਦੀਆਂ, ਤੇ ਉਦੋਂ ਥੋੜ੍ਹਾ ਜਿਹਾ ਫਰਕ ਹੁੰਦਾ ਹੈ। ਐਤਕੀ ਚਲੋ ਤਿਉਹਾਰ ਵੀ ਆਪਾਂ ਕਹਿੰਦੇ ਥੋੜ੍ਹੇ ਅਰਲੀ ਆ ਗਏ ਆ ਹਨਾ, ਕੁਛ ਕੁ ਦਿਨਾਂ, 10-15 ਦਿਨਾਂ ਦਾ ਤਾਂ ਪੂਰਾ ਹੀ ਫਰਕ ਹੈ। ਪਹਿਲਾਂ ਜਿਵੇਂ ਪਿਛਲੇ ਸਾਲ ਮੈਨੂੰ ਲੱਗਦਾ 11 ਨਵੰਬਰ ਦੀ ਸੀ ਦੀਵਾਲੀ ਸ਼ਾਇਦ, ਨਹੀਂ ਤਾਂ ਮਤਲਬ ਨਵੰਬਰ ਦੇ ਮੰਥ ਦੇ ਵਿੱਚ ਵੀ ਹੁੰਦੀ ਹੈ ਸਟਾਰਟਿੰਗ 'ਚ, ਅਕਤੂਬਰ ਦੇ ਲਾਸਟ ਵਿੱਚ ਹੁੰਦੀ ਹੈਗੀ ਹੈ। ਇਸ ਵਾਰੀ ਮਿਡ ਜਿਹੇ 'ਚ ਆ ਗਈ ਹੈਗੀ ਆ ਹਨਾ, ਤੇ ਥੋੜ੍ਹਾ ਤਾਂ ਹੈਗਾ 10-15 ਦਿਨਾਂ ਦਾ ਫਰਕ ਹਨਾ, ਤੇ ਉਨੇ ਕੁ ਨਾਲ ਹੀ ਫਰਕ ਪੈ ਜਾਂਦਾ ਹੈਗਾ। ਬਾਕੀ ਐਤਕੀ ਕੁਛ ਬਰਸਾਤਾਂ ਦਾ ਕਰਕੇ ਹਨਾ ਹੁਮਸ ਉਸ ਢੰਗ ਦੀ ਹੈਗੀ ਹੈ, ਤੇ ਮੌਸਮ ਵਿਭਾਗ ਵਾਲੇ ਤਾਂ ਕਹਿੰਦੇ ਆ ਵੀ ਪੱਛਮੀ ਪੌਣਾਂ ਦੀ ਜੋ ਵੀ ਗੜਬੜੀ ਆ ਹਨਾ, ਉਹ ਆਪਦੇ ਹਿਸਾਬ ਨਾਲ ਦੱਸਦੇ ਹੈਗੇ ਆ। ਤੇ ਪਰ ਗਰਮੀ ਬਹੁਤ ਜ਼ਿਆਦਾ, ਸੱਚੀ ਇੰਨੀ ਜ਼ਿਆਦਾ, ਸ਼ਾਮ ਨੂੰ ਤਾਂ ਇੰਨੀ ਘਬਰਾਹਟ ਹੁੰਦੀ ਹੈ ਨਾ, ਤੇ ਵੀ ਐਂ ਲੱਗਦਾ ਹੈਗਾ ਸਾਡੇ ਜਿਵੇਂ ਭੀੜੇ ਘਰ ਹੈ ਹਨਾ ਸ਼ਹਿਰਾਂ ਦੇ ਵਿੱਚ, ਤੇ ਇਹ ਤਾਂ ਬਹੁਤ ਬੁਰਾ ਹਾਲ ਹੁੰਦਾ। ਉੱਥੇ ਜਾਂਦੀ ਹਾਂ ਨਾ ਜਦੋਂ ਮੈਂ ਆਪਦੇ ਪੇਕੀ ਤੋਂ, ਉੱਥੇ ਮੈਨੂੰ ਸਾਹ ਜਿਹਾ ਆਉਂਦਾ, ਮੈਨੂੰ ਐਂ ਲੱਗਦਾ ਹੁੰਦਾ ਵੀ ਵਿਹੜੇ 'ਚ ਹੀ ਬੈਠੀ ਰਵਾਂ। ਪਰ ਸਾਡਾ ਤਾਂ ਵਿਹੜਾ ਵੀ ਉਹੋ ਜਿਹਾ ਹੀ ਹੈ ਵੀ ਲੰਬੀਆਂ ਉੱਚੀਆਂ ਉੱਚੀਆਂ ਕਿਲੇ ਵਰਗੀਆਂ ਕੰਧਾਂ ਹਨਾ ਆਸੇ ਪਾਸੇ, ਤੇ ਕਿਸੇ ਪਾਸਿਓਂ ਹਵਾ ਨਹੀਂ ਲੱਗਦੀ। ਕੋਠੇ ਤੇ ਇੱਥੇ ਆ ਕੇ ਪਤਾ ਲੱਗਦਾ ਸਾਨੂੰ ਵੀ ਕਿਹੋ ਜਿਹੀ ਹਵਾ ਹੈ ਹਨਾ, ਕਿਹੋ ਜਿਹੀ ਧੁੱਪ ਹੈ। ਹਜੇ ਧੁੱਪ ਤਾਂ ਸਾਨੂੰ ਵਿਹੜੇ 'ਚ ਲੱਗਦੀ ਹੈਗੀ ਆ, ਤੇ ਸਰਦੀ 'ਚ ਉਹ ਵੀ ਨਹੀਂ ਲੱਗਦੀ, ਗਰਮੀ ਗਰਮੀ ਵਿਹੜੇ 'ਚ ਧੁੱਪ ਰਹਿੰਦੀ ਹੈ। ਇਸ ਕਰਕੇ ਅਸੀਂ ਉਹ ਗਰੀਨ ਪੱਲਾ ਜਿਹਾ ਜਿਹੜਾ ਪਾਉਂਦੇ ਹੈਗੇ ਆ ਹਨਾ, ਅੱਜ ਕੱਲ੍ਹ ਸਾਰੇ ਹੀ ਪਾਉਂਦੇ ਹੈਗੇ ਆ, ਉਹ ਚਾਨਣੀ ਜਿਹੀ ਪਾ ਲੈਂਦੇ ਹੁੰਦੇ ਆ, ਉਹਦੇ ਨਾਲ ਕਾਫੀ ਫਰਕ ਹੁੰਦਾ। ਤੇ ਅਗਸਤ ਦੇ ਵਿੱਚ ਆ ਕੇ ਤਾਂ ਮੈਨੂੰ ਉਹ ਵੀ ਫਿਰ ਹੁਮਸ ਮਤਲਬ ਜਦੋਂ ਹੁੰਦੀ ਹੈ ਨਾ, ਘਬਰਾਹਟ ਹੋਣ ਲੱਗ ਜਾਂਦੀ, ਮੈਨੂੰ ਇਹ ਹੁੰਦਾ ਵੀ ਛੇਤੀ ਲਾਹ ਦਈਏ ਹਨਾ ਬਰਸਾਤਾਂ ਜਿਹਾਂ ਵੇਲੇ ਤਾਂ, ਤੇ ਫਿਰ ਉਹਦੇ ਨਾਲ ਵੀ ਜ਼ਿਆਦਾ ਹੀ ਹੁਮਸ ਜਿਹਾ ਹੋਣ ਲੱਗ ਜਾਂਦਾ ਹੈਗਾ, ਫਿਰ ਉਹ ਵੀ ਛੇਤੀ ਅਸੀਂ ਲਾਹ ਦਿੰਦੇ ਹੁੰਦੇ ਹਾਂ ਅਗਸਤ ਜਿਹੇ ਤੱਕ ਤਾਂ। ਤੇ ਇਸ ਵਾਰੀ ਤਾਂ ਉਹ ਵੀ ਜਮਾਂ ਵਿਚਾਰੀ ਬੋਦੀ ਹੋਈ ਪਈ ਸੀ, 4-5 ਸਾਲ ਹੋ ਗਏ ਹਨਾ, ਇੰਨੀ ਧੁੱਪ ਕੀ ਛੱਡਦੀ ਹੈਗੀ ਆ ਹਨਾ, ਚਾਹੇ ਉਹ ਬਹੁਤ ਮਜ਼ਬੂਤ ਵਾਲੀ ਲਿਆਂਦੀ ਸੀਗੀ ਤੇ ਪਰ ਫਿਰ ਵੀ ਉਹ ਖਰਾਬ ਹੋ ਗਈ ਆ। ਚਲੋ ਹੋਪ ਸੋ, ਉਮੀਦ ਕਰਦੇ ਹਾਂ ਵੀ ਅਗਲੀ ਗਰਮੀ ਤੱਕ ਹਨਾ ਨਵੇਂ ਘਰੇ ਜਾ ਵੜੀਏ, ਪਰ ਹਜੇ ਅਸੀਂ ਕੋਈ ਮਿਸਤਰੀ ਮੁਸਤਰੀ ਲਾਇਆ ਹੀ ਨਹੀਂ ਹਨਾ, ਕਿਉਂਕਿ ਲੇਟ ਹੀ ਲੇਟ ਹੋਈ ਜਾਂਦਾ ਹੈਗਾ। ਮਤਲਬ ਭੱਠੇ ਬੰਦ ਹੈਗੇ ਤੇ ਸਾਨੂੰ ਨਾ ਇੱਟਾਂ ਦੀ ਪ੍ਰੋਬਲਮ ਆ ਚੁੱਕੀ ਹੈ, ਜਿਹੜਾ ਸਟਾਕ ਪਿਆ ਹੈਗਾ ਭੱਠਿਆਂ 'ਚੋਂ ਮਹਿੰਗਾ ਮਿਲੀ ਜਾਂਦਾ ਹੈਗਾ ਹਨਾ। ਤੇ ਬਾਕੀ ਟਾਈਮ ਵੀ ਹੈ ਨਹੀਂ ਸੀਗਾ, ਵੀਰ ਜੀ ਕੋਲੇ ਟਾਈਮ ਨਹੀਂ ਸੀਗਾ, ਉਹ ਵੀ ਬਿਮਾਰ ਚੱਲਦੇ ਆ, ਉਹਨਾਂ ਦੇ ਸੈੱਲ ਸੁੱਲ ਘਟੇ ਪਏ ਆ ਹਨਾ, ਤੇ ਪ੍ਰੋਬਲਮ ਜੀ ਚੱਲੀ ਜਾਂਦੀ ਸੀਗੀ। ਫੇਰ ਚੱਲ ਸੋਚਣ ਲੱਗ ਜਾਂਦੇ ਵੀ ਚਲੋ ਬੈਠੇ ਤਾਂ ਆਪਦੇ ਘਰੇ ਹੀ ਆ।
ਦੇਖੋ ਜੀ, ਆਹ ਅਸੀਂ ਲੈ ਕੇ ਆਏ ਹੈਗੇ ਨਵਾਂ ਪ੍ਰੋਡਕਟ ਕੋਈ। ਇਹ ਮੰਗਾਇਆ ਤੁਸੀਂ Amazon ਤੋਂ? ਅੱਛਾ, ਇਹ Amazon ਤੋਂ ਮੰਗਵਾਇਆ ਹੈਗਾ ਤੇ ਇਹ ਬੋਰੇ ਦੇ ਵਿੱਚ ਪੈਕ ਹੋ ਕੇ ਗਿਆ। ਮੈਂ ਨਾ ਵੈਸੇ ਪਹਿਲੀ ਵਾਰੀ ਦੇਖਿਆ ਵੀ ਬੋਰੇ 'ਚ ਪੈਕ ਹੋਈ ਕੋਈ ਚੀਜ਼। ਮੈਂ ਆਨਲਾਈਨ ਦੇਖੀ ਨਹੀਂ ਕੋਈ ਚੀਜ਼ ਬੋਰੇ ਦੇ ਵਿੱਚ ਪੈਕ ਹੋ ਕੇ ਆਈ ਹੋਵੇ ਹਨਾ।
ਤੁਸੀਂ ਦੇਖੀ ਆ ਵੱਧ, ਫਿਰ ਮੈਂ ਤਾਂ ਪਹਿਲੀ ਵਾਰ ਦੇਖੀ। ਐਡੀ ਭਾਰੀ ਨਾ ਮੈਂ ਉੱਥੋਂ ਮਸਾਂ ਚੱਕ ਕੇ ਲਿਆਈ। ਕਿੰਨੇ ਕਿਲੋ ਦੀ ਹੋਊਗੀ ਇਹ? ਇਹ ਹਾਲੇ ਪਤਾ ਨਹੀਂ ਕੀ ਨਿਕਲਦਾ ਹੈ ਨਾ, ਤੁਹਾਡੇ ਸਾਹਮਣੇ ਅਸੀਂ ਖੋਲਦੇ ਹੈਗੇ ਆ, ਦੇਖਦੇ ਹਾਂ ਚ ਕੀ ਨਿਕਲਦਾ।
ਬੈਗ ਨਿਕਲੂਗਾ।
ਇਹ ਮੈਨੂੰ ਦੱਸਦੇ ਹੀ ਨਹੀਂ ਕੀ ਨਿਕਲੂਗਾ। ਲਓ ਜੀ, ਆਪਾਂ ਬੋਰੇ ਦਾ ਦੱਸ ਕੀ ਕਰਨਾ। ਅੱਗੇ 50 ਬੋਰੇ ਪਏ ਆ ਘਰੇ। ਸਖਤ ਹੈ ਹਨਾ, ਹੱਥ ਨਾਲ ਵੀ ਨਹੀਂ ਹੁੰਦਾ ਹੈਗਾ। ਇੱਕ ਤਾਂ ਪੈਕ ਵੀ ਨਾ ਐ ਕਰਦੇ ਆ, ਬਾਈਂਡ ਬਾਹਲਾ ਕਰ ਕੀਤਾ ਪਿਆ ਹੁੰਦਾ। ਇੰਨੀਆਂ ਭਾਰੀਆਂ ਫਿਰ ਕਾਹਤੇ ਡਿਲੀਵਰ ਕਰਦੇ ਆ ਉਹ? ਵੀ ਆਹ ਬੈਗ ਬੂਗ ਚ ਪਾ ਕੇ ਜਾਂ ਬੈਗ 'ਚ ਤਾਂ ਨਹੀਂ ਪਾਇਆ ਗਿਆ ਹੋਣਾ? ਬੈਗ ਤਾਂ ਫਿਰ ਡਿਲੀਵਰੀ ਵਾਲੇ ਉਹ ਵੀ ਫਟਣ ਵਾਲਾ ਹੋ ਗਿਆ ਹੁਣ ਹੈ। ਜਿਵੇਂ ਵੱਡੀਆਂ ਚੀਜ਼ਾਂ ਹੁੰਦੀਆਂ, ਏਸੀ ਉਸੀ ਤਾਂ ਗੱਡੀਆਂ ਇਹ ਤੇ ਰੱਖੇ ਹੁੰਦੇ ਆ, ਇਹ ਵੀ ਤਾਂ ਕਿਸੇ ਕਿਸੇ ਉਹ ਚੀਜ਼ ਤੇ ਰੱਖਿਆ ਹੋਣਾ। ਕਿੱਡਾ ਭਾਰਾ ਇਹ ਹਜੇ ਵੀ ਨਿਕਲ ਜਾਂਦਾ ਹੈ, ਬੁਰਾ ਹੈ ਬਹੁਤ ਭਾਰਾ। What is this? ਇਹ ਡੰਬਲ ਹੁੰਦੇ ਆ, ਐਵੇਂ ਲੱਗਣਗੇ। ਆਹ ਜ਼ਿਆਦਾ ਭਾਰਾ ਲੱਗਦਾ ਇਹਦੇ ਨਾਲੋਂ ਵੀ ਜ਼ਿਆਦਾ।
2 ਕਿਲੋ ਦਾ ਹੋ ਗਿਆ।
ਆ 2.5 ਕਿਲੋ ਦਾ ਬਿਲਕੁਲ। ਆਹ ਦੋਨੇ 2.5 ਕਿਲੋ ਦੇ ਆ। ਆਹ ਇਹ ਵੀ ਸਮੈਲ ਆਉਂਦੀ ਹੋਰ ਹੀ ਗੰਦੀ ਗੰਦੀ ਸਮੈਲ ਆਉਂਦੀ। 2.5 ਕਿਲੋ ਦੇ ਹੀ ਆ ਸਾਰੇ, 5 ਕਿਲੋ ਦੇ ਉਹ ਹੋ ਗਏ। ਕਿਵੇਂ ਚੱਕੋਗੇ? ਤੇ ਅੱਧਾ ਕਿਲੋ ਦਾ ਤਾਂ ਆਹ ਵੀ ਹੋਊਗਾ ਕਿ ਨਹੀਂ? ਇਹ ਤਾਂ ਲਾਈਟ ਵੇਟ ਲੱਗਦਾ। ਨਾਲ ਫ੍ਰੀ ਮਿਲੀ ਟੀ ਪੁਲੀ ਲੱਗਦੀ ਆ। ਠੀਕ, ਅੱਛਾ ਰੱਸੀ ਹੈ। ਸਕਿਪਿੰਗ ਰੋਪ ਹੁੰਦੀ ਹੈ ਜਿਹੜੀ, ਉਹ ਹੁੰਦੀ ਹੈ ਮੇਰੇ ਵਾਸਤੇ। ਇਹ ਤਾਂ ਆਪਣੇ ਪਹਿਲਾਂ ਪਈ ਹੈ ਘਰੇ, ਪਤਾ ਨਹੀਂ ਜਸ਼ਨ ਦੀ ਪਈ ਹੈ। ਹੁਣ ਕਿਤੇ ਟੱਪੀ ਟੁੱਪੀ ਆਉਣੀ ਹੈ। ਨਿੱਕੇ ਹੁੰਦੇ ਟੱਪਦੇ ਹੁੰਦੇ ਸੀਗੇ ਉਹ ਮੰਜੇ ਦੀ ਪੈਨ ਦਾ।
ਨਹੀਂ ਹੁੰਦੀ, ਉਹੀ ਲੈ ਲੂ ਲੈਂਦੇ ਸੀ। ਰੱਸੇ ਰੁੱਸੇ ਸਾਡੇ ਘਰੇ ਵਾਧੂ ਹੁੰਦੇ ਸੀ। ਉਦੋਂ ਕਣਕ ਬੀਜਦੇ ਹੁੰਦੇ ਸੀ ਨਾ, ਦੂਜੂ ਵੱਢਦੇ ਹੁੰਦੇ ਸੀਗੇ, ਉਹਦੇ ਵਾਸਤੇ ਰੱਸਿਆਂ ਦੇ ਵੱਡੀਆਂ ਵੱਡੀਆਂ ਉਹੀ ਆਉਂਦੀਆਂ ਹੁੰਦੀਆਂ ਸੀਗੀਆਂ, ਮਹੀਆਂ ਜਿਹੀਆਂ ਵੱਡੀਆਂ ਵੱਡੀਆਂ ਵਾਧੂ ਰੱਸੇ ਹੁੰਦੇ ਸੀ ਸਾਡੇ। ਅੱਛਾ, ਇਹ ਗਲਵਜ਼ ਪਾ ਕੇ ਚੱਕਣੀ ਆ।
ਉਹ ਦੋ ਦੋ
ਹਾਰਦਿਕ, ਤੇਰੇ ਲਈ ਇੱਕ ਗਿਫਟ, ਜਲਦੀ। ਗਲਵਸ।
ਇਹਦਾ ਕੀ ਪਤਾ?
ਇਹਨੇ ਕਿਸੇ ਚੀਜ਼ ਦੀ ਕੋਈ ਖੁਸ਼ੀ ਨਹੀਂ ਹੁੰਦੀ ਬਸ।
ਪਰ ਇਹਦੇ ਕੰਮ ਕੀ ਹੈ?
ਜਦੋਂ ਇਹਦੇ ਹੱਥ 'ਚ ਫੋਨ ਹੁੰਦਾ, ਇਹਨੂੰ ਦੁਨੀਆ ਦੀ ਹਰ ਇੱਕ ਚੀਜ਼ ਭੈੜੀ ਲੱਗਦੀ ਆ ਬਸ। ਇੰਨਾ ਸਾਨੂੰ ਚਾਅ ਹੁੰਦਾ ਸੀ ਨਾ ਕਿ ਨਿੱਕੀ ਨਿੱਕੀ ਚੀਜ਼ ਦਾ, ਜਿਹੜੀ ਖਾਸ ਫ੍ਰੀ ਹੁੰਦੀ ਸੀ ਨਾ, ਉਹ ਤਾਂ ਬਾਹਲਾ ਹੀ ਹੁੰਦਾ ਸੀ। ਇਹਨੂੰ ਕੋਈ ਚਾਅ ਨਹੀਂ ਹੈਗਾ।
ਆਊਗਾ ਤੂੰ।
ਪਾਊਗਾ ਕਿਵੇਂ? ਦੋਨਾਂ ਹੱਥਾਂ ਨਾਲ ਪਾਏਗਾ ਫੇਰ ਹੀ ਪਊ।
ਇਹਦਾ ਫੋਨ ਨੇ ਦਿਮਾਗ ਖਰਾਬ ਕੀਤਾ, ਫੋਨ ਦੇਖ ਦੇਖ ਨਹੀਂ ਹੈ।
ਜਮਾਂ ਹੀ ਨਹੀਂ, ਇਹਨੂੰ ਤਾਂ ਕਰੇਜ਼ ਹੀ ਹੈ ਨਹੀਂ ਕਿਸੇ ਵੀ ਚੀਜ਼ ਦਾ। ਉਹ ਮੈਨੂੰ ਆਨਲਾਈਨ ਉਹ ਮੰਗਾ ਦਿਓ, ਮੈਨੂੰ ਉਹ ਮੰਗਾ ਦਿਓ।
ਆ ਕੀ ਹੈ? ਮੈਂ ਕੀ
ਬਸ ਇਹਨੂੰ ਰਹਿਣ ਦਿਓ, ਦੱਸੋ ਹੀ ਨਾ ਇਹਨੂੰ।
ਪਰ ਇਹਨੂੰ ਫੋਨ ਹੋ ਗਿਆ।
ਆ ਇਦੋਂ ਤੇਰੇ ਨਾਲ ਤਾਂ ਚੰਗਾ ਜਸ਼ੂ ਨੂੰ ਚਾਅ ਹੋਣਾ ਸੀ ਚੀਜ਼ਾਂ ਦਾ।
5 ਕਿਲੋ ਦਾ ਕਿ 2 ਕਿਲੋ ਦਾ?
2.5 ਕਿਲੋ ਹੈ, 2.5 ਲਿਖਿਆ ਹੋਇਆ।
ਇਹ ਕੀ?
ਹੁਣ ਉਹੀ ਬੈਠਾ ਬਸ ਕੱਚਾ ਜਿਹਾ ਮਾਰਦਾ ਵੀ ਮੈਨੂੰ ਹੁਣ ਕਹਿਣਗੇ ਨਾ ਫੋਨ ਦੇਖਦਾ। ਫੜਾ ਉਰੇ, ਪੈਰ ਤੇ ਮਿਲਾ ਲੇਗਾ, ਦੇ ਦੇ।
ਨਹੀਂ, ਇਹ ਨਹੀਂ ਪੱਕਦੀ ਹੈ ਇਸ ਵਾਰ।
ਜਸ਼ੂ ਨੂੰ ਦਿਖਾ ਦੇ।
ਅਗਲਾ ਵਾਸਤੇ ਕਿਸ ਵਾਸਤੇ ਆ?
ਆ ਡਸਟਬਿਨ ਥਰੋ ਕਰ ਦੇ।
ਅਗਲਾ ਉਹ ਕਿਹਦੇ ਵਾਸਤੇ ਆ?
ਜਸ਼ੂ ਨੂੰ ਬੁਲਾ ਕੇ ਜਸ਼ੂ ਨੂੰ ਦਿਖਾਈ। ਕਿਵੇਂ ਪਾ ਕੇ ਦੇਵਾਂ? ਪਾ ਕੇ ਦੇਵਾਂ ਕਿ ਆਪੇ ਲਾਉਂਗੀ?
ਹੁਣ ਮੈਂ ਕਰਾਂ ਤੱਕ ਲੈ ਲਈ ਮੈਂ
ਮੈਂ ਤਾਂ ਚੱਕੀ ਜਾਣਗੇ।
ਹੁਣ ਇਹਦੇ ਵਿੱਚ ਆ ਡੱਬਾ
ਲੋ, ਡੱਬੇ ਇੰਸਟਾਲ ਕਰੀਏ।
What is this? ਡੱਬੇ ਲਾਇਆ ਕਰੋ ਜਿਮ, ਲਾਇਆ ਕਰੋ ਜਿਮ।
ਨਹੀਂ ਕਰਨਾ ਇੰਸਟਾਲ ਇਹਨੂੰ, ਫੜ ਪਾ।
ਮੈਨੂੰ ਆਉਂਦਾ ਨਾ।
ਆ ਵੀ ਲਾਈ ਜਾਂਦਾ।
ਇੱਧਰ ਆ ਕੇ ਪਾ, ਇੱਧਰ ਨਹੀਂ ਆਇਆ ਜਸ਼ੂ ਤੇ
ਲੱਪੜ ਮੋੜ। ਓਏ, ਆ ਕੀ ਕਰੀ ਜਾਂਦੇ ਹੋ? ਉਹ ਦੋ ਪਲੇਟ ਲਓ। ਹਲਕੇ ਹੋ ਗਿਆ ਨਾ। ਕੁਛ ਨਹੀਂ।
ਜਸ਼ੂ ਪਾਊਗਾ।
ਮੈਨੂੰ ਤਾਂ
ਕੀ ਮੰਗਾਇਆ ਖੇਡਣ ਵਾਸਤੇ?
ਖੇਡਣ ਵਾਸਤੇ ਨਹੀਂ, ਖੇਡਣ ਵਾਸਤੇ ਤਾਂ ਹੈ ਨਹੀਂ।
ਹੋਰ ਕੀ ਕਰਨਾ?
ਇਹ ਤਾਂ ਉਹ ਐਕਸਰਸਾਈਜ਼ ਇਹ ਕਰੇ ਕਰ ਲੈਣਗੇ, ਬਾਂਹ ਵਾਸਤੇ ਆ।
ਅੱਛਾ, ਅੱਛਾ, ਜਵਾਕਾਂ ਵਾਸਤੇ।
ਨਹੀਂ,
ਜਵਾਕਾਂ ਵਾਸਤੇ ਨਹੀਂ, ਪਾਪਾ ਵਾਸਤੇ।
ਜਵਾਕਾਂ ਦੇ ਪਿਓ ਵਾਸਤੇ।
ਲਿਆਓ ਮੈਨੂੰ ਤਾਂ।
ਜਵਾਕਾਂ ਵਾਸਤੇ ਜਵਾਕਾਂ ਕਰਨਾ ਕਰਨਾ
ਤਾਂ ਜਵਾਕਾਂ
ਜਦ ਇਹ ਵੱਡੇ ਹੋਣਗੇ, ਤੁਸੀਂ ਵੀ ਕਰਿਓ।
ਮੈਨੂੰ ਤਾਂ ਆਉਂਦੇ।
ਹੁਣ ਵੀ ਕਰ ਰਹੇ, ਹੁਣ ਵੀ ਕਰ ਲੂਗਾ।
ਇਹ ਤਾਂ ਹੁਣ ਕਰ ਸਕਦੇ ਆ।
ਮੈਂ ਤਾਂ ਕਰਦਾ ਹੀ ਆ, ਮੈਂ
ਮੰਮੀ ਵੀ ਕਰ
ਹਾਂ, ਤਾਂ ਇਹਦੇ ਵਾਸਤੇ ਹੈ, ਇਹਦੇ ਵਾਸਤੇ ਹੈ, ਮੋਟੀ ਵਾਸਤੇ।
ਕਹਿੰਦੇ ਮੰਮੀ ਵੀ ਕਰ ਸਕਦੀ ਹੈ ਕਹਿੰਦੇ।
ਮੈਂ ਤਾਂ ਚੱਲ ਕੀ ਹੁਣ ਉਹ ਕਰਨਾ।
ਮੈਂ ਤਾਂ ਕਰਦੇ ਹਾਂ, ਮੈਂ ਸਾਡੇ ਸੈੱਟ ਦਾ
ਚੰਗੀ ਤਰ੍ਹਾਂ ਡਾਈਟ।
ਤੇ ਉਹ ਆਂਹਦੇ ਵੀ ਲੈ ਜਾਓ ਉਹ ਹੈਂ, ਗਰਮੀ ਲੈ ਗਈ ਹੈਂ।
ਲੋ। ਕੋਈ ਕਰਨੀ ਨੂੰ ਮਹਿੰਗੀ ਲੱਗ।
ਕੀ ਪਰ ਕੀ
ਦੋ ਵਾਰ ਤਾਂ ਥੋੜ੍ਹਾ ਥੋੜ੍ਹਾ ਕਰਕੇ ਲੈ ਜਾਂਦੇ।
ਹੈ? ਕੀ ਕੀ ਹੈ?
ਉਹ ਜਿੱਥੇ ਜਾਂਦਾ ਹੈ ਸਾਰਾ।
ਐਕਸਰਸਾਈਜ਼ ਵਾਲੇ ਬੈੱਡ।
ਸਾਰਿਆਂ ਨੂੰ ਠੀਕ ਆ ਲੈ ਆਉਂਦੇ।
ਕਿੰਨੇ ਦੇ ਆ? ਕਿੰਨੇ ਦੇ ਆ?
70,000 ਦਾ।
ਇੰਨੇ ਮਹਿੰਗੇ ਆ?
ਗੱਡ ਵੀ ਆ ਫਿਰ।
ਬਿੱਟਣਾ ਹੈਗਾ ਕੱਲਾ ਉਹੀ ਆ ਗੱਦਾ।
ਇਹ ਮੰਗਾਏ ਹੈਗੇ ਡੰਬਲ ਇਹਨਾਂ ਨੇ ਐਕਸਰਸਾਈਜ਼ ਕਰਨ ਵਾਸਤੇ ਵੀ ਚਲੋ ਹੱਥ ਦੀ ਥੋੜ੍ਹੀ ਬਹੁਤੀ ਵਰਜਿਸ਼ ਹੁੰਦੀ ਹੈ। ਪਹਿਲਾਂ ਤਾਂ ਇਹ ਥੈਰੇਪੀ ਲੈਂਦੇ ਸੀਗੇ ਹਨਾ, ਪਤਾ ਨਹੀਂ ਕੀ ਨਾਮ ਆ ਉਹ ਥੈਰੇਪੀ ਦਾ, ਉਹ ਮਸ਼ੀਨਾਂ ਜਿਹੀਆਂ ਨਾਲ ਹੀ ਹੁੰਦੀ ਹੈਗੀ, ਉਹ ਕੋਈ ਫਿਜ਼ੀਕਲ ਐਕਟੀਵਿਟੀ ਤਾਂ ਹੁੰਦੀ ਨਹੀਂ ਉਹਦੇ ਵਿੱਚ ਹਨਾ, ਮਸ਼ੀਨਾਂ ਨਾਲ ਹੀ ਹੁੰਦੀ ਹੈਗੀ ਹੈ। ਮੈਨੂੰ ਇਹ ਲੱਗਦਾ ਸੀਗਾ ਵੀ ਕਾਫੀ ਭਾਰੇ ਆ ਹਨਾ ਪੈਕਿੰਗ ਜੀ, ਤੇ ਮੈਂ ਜਦੋਂ ਚੱਕ ਕੇ ਲਿਆਈ ਨਾ ਉਹ ਗਲੀ ਦੇ ਵਿੱਚੋਂ ਨਾ, ਗਲੀ 'ਚ ਪਿੱਛੇ ਹੀ ਫੜਾ ਗਿਆ ਉਹ ਡਿਲੀਵਰੀ ਵਾਲਾ, ਤੇ ਮੈਨੂੰ ਬੜੇ ਭਾਰੇ ਲੱਗੇ ਹਨਾ। ਤੇ ਵੈਸੇ ਇਹ 300 ਦੇ ਆਏ ਆ ਹੈਗੇ ਆ ਹਨਾ, ਵੀ ਪ੍ਰਾਈਸ ਦੇ ਹਿਸਾਬ ਨਾਲ ਤਾਂ ਠੀਕ ਹੈ ਹਨਾ। ਮੈਂ ਕਿਹਾ ਵੀ ਸਸਤੇ ਆ ਜਾਂਦੇ ਹੈਗੇ, ਮੈਨੂੰ ਨਹੀਂ ਪਤਾ ਸੀ ਇਹਨਾਂ ਦਾ ਪ੍ਰਾਈਸ ਕੀ ਹੈ ਹਨਾ। ਤੇ ਇੱਥੇ ਸ਼ਾਮ ਜਿਹੇ ਦਾ ਟਾਈਮ ਸੀਗਾ ਹਨਾ, ਮੈਂ ਲੱਗੀ ਸੀਗੀ ਪੈਂਡਿੰਗ ਮੇਰਾ ਸੂਟ ਪਿਆ ਸੀਗਾ, ਪਤਾ ਨਹੀਂ ਮੇਰਾ ਸੂਟ ਕਿੰਨੇ ਦਿਨਾਂ ਦੇ ਵਿੱਚ ਇਹ ਫਿਨਿਸ਼ ਹੁੰਦਾ ਹੈਗਾ। ਇਹਨੂੰ ਤਾਂ ਕਾਫੀ ਦਿਨ ਹੋ ਗਿਆ ਤੇ ਅੱਜ ਮੈਂ ਸੋਚਿਆ ਸੀ ਇਹਨੂੰ ਫਿਨਿਸ਼ ਕਰ ਹੀ ਦੇਣਾ ਹੈਗਾ। ਤੇ ਇੱਥੇ ਲਗਭਗ ਮੇਰਾ ਇਹ ਖਤਮ ਹੀ ਹੋ ਚੁੱਕਿਆ, ਹੁਣ ਬਸ ਤਰਪਾਈਆਂ ਹੀ ਰਹਿ ਗਈਆਂ ਹੈਗੀਆਂ ਕਮੀਜ਼ ਦੀਆਂ। ਤੇ ਮੈਂ ਇੱਥੇ ਫਿਨਿਸ਼ ਕਰਤਾ ਸੀਗਾ ਸਾਰਾ, ਮਤਲਬ ਧਾਗੇ ਧੁੱਗੇ ਵੀ ਕੱਟ ਕੇ ਐਨ ਹਨਾ। ਮੈਂ ਕਿਹਾ ਚਲੋ ਹੁਣ ਪ੍ਰੈਸ ਹੀ ਕਰਨ ਵਾਲਾ ਰਹਿ ਜੇ ਤੇ ਕਮੀਜ਼ ਦੀ ਬਸ ਮੇਰੀ ਤਰਪਾਈ ਰਹਿ ਗਈ ਹੈਗੀ ਆ। ਤੇ ਮੈਂ ਸ਼ੇਅਰ ਕਰੂੰਗੀ ਹਨਾ, ਮੈਂ ਪਹਿਲੀ ਵਾਰੀ ਗੁੰਮ ਲੈਸ ਲਾਈ ਹੈਗੀ ਆ ਤੇ ਕਿਵੇਂ ਦੀ ਲੱਗੀ ਹੈਗੀ ਆ। ਸਾਰਾ ਜਦੋਂ ਕੰਪਲੀਟ ਹੋ ਗਿਆ ਨਾ, ਮੈਂ ਪ੍ਰੈਸ ਕਰਕੇ ਤਰਪਾਈ ਕਰਕੇ ਫਿਰ ਸਾਰਿਆਂ ਨਾਲ ਸ਼ੇਅਰ ਕਰੂੰਗੀ ਵੀ ਇਸ ਤਰੀਕੇ ਨਾਲ ਮੈਂ ਲਾਈ ਹੈ ਤੇ ਮੇਰੇ ਤੋਂ ਥੋੜ੍ਹੀ ਜਿਹੀ ਸਹੀ ਲੱਗੀ, ਮੈਨੂੰ ਖੁਦ ਨੂੰ ਲੱਗੀ ਹੈਗੀ ਵੀ ਕਾਫੀ ਅੱਛੀ ਫਿਨਿਸ਼ਿੰਗ ਆਈ ਹੈਗੀ ਹੈ ਹਨਾ, ਸਾਫ਼ ਲੱਗੀ ਹੈਗੀ ਹੈ। ਲਓ ਜੀ, ਇੱਥੇ ਗੱਲਾਂ ਬਾਤਾਂ ਹੋ ਗਈਆਂ ਬਹੁਤ ਤੇ ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਨਾ ਪਲੀਜ਼।